ਪਰਮੇਸ਼ਵਰ ਦੇ ਨਾਲ ਗਿਲਾ ਨਾ ਕਰੋ। ਇਜ਼ਰਾਈਲੀਆਂ ਨੇ ਕੀਤਾ। ਪਰਮੇਸ਼ਵਰ ਉੱਥੋਂ ਮਿਸਰ ਵਿੱਚੋਂ ਇਜ਼ਰਾਈਲੀਆਂ ਨੂੰ ਬਾਹਰ ਕੱਢ ਕੇ ਲੈ ਕੇ ਆਏ। ਲਾਲ ਸਮੁੰਦਰ ਨੂੰ ਪ੍ਰਭੂ ਫਾੜਨ ਦੀ, ਉਹਦੇ ਵਿੱਚੋਂ ਰਸਤਾ ਬਣਾਉਣ ਦੀ ਕਾਬਲੀਅਤ ਰੱਖਣ ਵਾਲਾ ਪਰਮੇਸ਼ਵਰ ਇਸੇ ਲਈ ਉੱਥੇ ਲੈ ਕੇ ਆਏ। ਉਹਨੂੰ ਪਤਾ ਆ ਕਿ ਮੈਂ ਇਹਦੇ ਚੋਂ ਲੰਘਾ ਲੈਣਾ ਆ। ਔਰ ਉਹ ਫਿਲਿਸਤੀਨ ਥਾਣੀ ਇਸ ਲਈ ਨਹੀਂ ਲੈ ਕੇ ਗਏ ਕਿ ਉੱਧਰ ਲੜਾਈ ਚੱਲ ਰਹੀ ਆ, ਇਹ ਲੜਾਈ ਦੇਖ ਕੇ ਇਹ ਜਿਹੜੇ ਆ ਇਹ ਘਾਬਰ ਜਾਣਗੇ ਔਰ ਇਹ ਪਿੱਛੇ ਨੂੰ ਭੱਜ ਜਾਣਗੇ। ਪਰ ਉਹ ਕੀ ਕਰ ਰਹੇ ਆ? ਲਾਲ ਸਮੁੰਦਰ ਦੇ ਕੰਢੇ ਤੇ ਖਲੋਤੇ ਹੋਏ ਮੂਸਾ ਨੂੰ ਗਾਲਾਂ ਕੱਢਣ ਡਏ ਆ, ਮੂਸਾ ਨਾਲ ਲੜਨ ਡਏ ਆ ਕਿ ਤੂੰ ਇੱਥੇ ਮਰਨ ਲਈ ਲੈ ਕੇ ਆਇਆ, ਮਿਸਰ 'ਚ ਕਬਰਾਂ ਥੋੜੀਆਂ ਸੀ ਵੀ ਤੂੰ ਸਾਨੂੰ ਬਾਹਰ ਕੱਢ ਕੇ ਇੱਥੇ ਸਮੁੰਦਰ ਵਿੱਚ ਮਾਰਨ ਨੂੰ ਲੈ ਕੇ ਆਇਆ। ਤਾਂ ਸਮ ਟਾਈਮਸ ਅਸੀਂ ਵੀ ਇਦਾਂ ਹੀ ਕਰਦੇ ਹਾਂ ਕਿ ਜਿਹਨੇ ਸਾਨੂੰ ਰਾਹ ਪਾਇਆ ਹੁੰਦਾ ਆ, ਜਿਹਨੇ ਸਾਨੂੰ ਕਿਹਾ ਹੁੰਦਾ ਕਿ ਤੁਸੀਂ ਰੱਬ ਅੱਗੇ ਅਰਦਾਸ ਬੇਨਤੀ ਕਰੋ, ਅਸੀਂ ਉਹਦੇ ਨਾਲ ਵੀ ਫਸਾਦ ਕਰਨਾ ਸ਼ੁਰੂ ਕਰ ਦਿੰਦੇ ਆ ਵੀ ਐਸ ਕੰਮ ਨੂੰ ਤੂੰ ਸਾਨੂੰ ਚਰਚ ਨੂੰ ਲੈ ਕੇ ਆਇਆ ਸੀ, ਐਸ ਕੰਮ ਨੂੰ ਸਤਸੰਗ ਵਿੱਚ ਲੈ ਕੇ ਆਇਆ ਸੀ, ਹੋਇਆ ਤੇ ਹੈ ਨਹੀਂ ਕੁਛ। ਅਸੀਂ ਉਹਦੇ ਨਾਲ ਵੀ ਫਸਾਦ ਕਰਨ ਲੱਗ ਜਾਂਦੇ ਆ। ਔਰ ਜਦ ਉਹ ਜਿਹੜਾ ਸਾਨੂੰ ਲੈ ਕੇ ਆਇਆ, ਜਦੋਂ ਉਹ ਅਰਦਾਸਾਂ ਬੇਨਤੀਆਂ ਕਰਦਾ ਆ, ਕਈ ਵਾਰੀ ਤਾਂ ਸਾਡੇ ਅੱਗੋਂ ਲਾਲ ਸਮੁੰਦਰ ਦੇ ਵਿੱਚ ਰਾਹ ਵੀ ਬਣਦਾ ਆ। ਸਾਨੂੰ ਜਿੱਥੇ ਆਸ ਹੀ ਨਹੀਂ ਹੁੰਦੀ, ਸਾਡੇ ਉੱਥੇ ਕੰਮ ਬਣਦੇ ਆ। ਜਿਵੇਂ ਉਜਾੜਾਂ ਵਿੱਚ ਪਰਮੇਸ਼ਵਰ ਨੇ ਉਹਨਾਂ ਨੂੰ ਸਵਰਗੀ ਮੰਨਾ ਦਿੱਤਾ, ਉਹਨਾਂ ਦੇ ਲਈ ਸਭ ਕੁਝ ਪੂਰਾ ਕੀਤਾ, ਪਾਣੀ ਕੱਢਿਆ ਪਰਮੇਸ਼ਵਰ ਨੇ ਉਸ ਜਗ੍ਹਾ ਤੇ ਉਹਨਾਂ ਦੇ ਪੀਣੇ ਨੂੰ, ਉਹਨਾਂ ਦੇ ਮਾਲ ਡੰਗਰ ਦੇ ਲਈ। ਪਰ ਸਭ ਕੁਝ ਖਾਣ ਪੀਣ ਦੇ ਬਾਵਜੂਦ ਵੀ ਅਸੀਂ ਕੁੜਕੁੜ ਬੁੜਬੁੜ ਕਰਨੋਂ ਨਹੀਂ ਹਟਦੇ, ਤਾਂ ਫਿਰ ਕੀ ਹੁੰਦਾ ਆ? ਜਿੰਨਿਆਂ ਨੇ ਕੁੜਕੁੜ ਕੀਤੀ ਉਹ ਸਾਰੇ ਜਿਹੜੇ ਆ ਕਨਾਨ ਦੇਸ਼ ਪਹੁੰਚਣ ਤੋਂ ਪਹਿਲਾਂ ਖਤਮ ਹੋ ਗਏ, ਉਹ ਕਨਾਨ ਦੇਸ਼ ਨੂੰ ਦੇਖ ਹੀ ਨਹੀਂ ਸਕੇ। ਸੋ ਅਗਰ ਤੁਸੀਂ ਉਹ ਗੋਲ ਆਪਣੀ ਜਿੱਥੇ ਜਿਹੜੀ ਤੁਸੀਂ ਸੈੱਟ ਕੀਤੀ, ਤੁਸੀਂ ਉੱਥੇ ਪਹੁੰਚਣਾ ਚਾਹੁੰਦੇ ਹੋ, ਟਾਰਗੇਟ ਜੋ ਤੁਹਾਡੀ ਜ਼ਿੰਦਗੀ ਦਾ ਮਿਸ਼ਨ ਆ, ਅਗਰ ਤੁਸੀਂ ਉਹਨੂੰ ਰਿਸੀਵ ਕਰਨਾ ਚਾਹੁੰਦੇ, ਅਚੀਵ ਕਰਨਾ ਚਾਹੁੰਦੇ, ਪ੍ਰਾਪਤ ਕਰਨਾ ਚਾਹੁੰਦੇ ਆ, ਸਬਰ ਰੱਖ ਕੇ, ਦਾਊਦ ਕੀ ਕਹਿੰਦਾ, ਮੈਂ ਸਬਰ ਰੱਖ ਕੇ ਕਹਿੰਦਾ ਉਹਦਾ ਇੰਤਜ਼ਾਰ ਕਰਦਾ ਆ। ਤਾਂ ਅਸੀਂ ਸਬਰ ਰੱਖ ਕੇ ਇੰਤਜ਼ਾਰ ਕਰਨਾ ਉਸ ਸਮੇਂ ਦਾ, ਉਸ ਦਿਨ ਦਾ, ਜਿਸ ਸਮੇਂ ਦੇ ਵਿੱਚ ਅਸੀਂ ਪਰਮੇਸ਼ਵਰ ਦੀ ਕਿਰਪਾ ਨੂੰ ਸੈਲੀਬ੍ਰੇਟ ਕਰ ਸਕੀਏ। ਪ੍ਰਭੂ ਨੇ ਸਾਡੇ ਜੀਵਨ ਦੇ ਵਿੱਚ ਜੋ ਜਿਸ ਵੀ ਕੰਮ ਦਾ ਡਿਲੇ ਕੀਤਾ ਆ ਨਾ, ਸੱਚ ਜਾਣਿਓ ਉਹਦੇ ਵਿੱਚੋਂ ਸਾਡੀ ਚੰਗਿਆਈ ਛੁਪੀ ਹੋਈ ਆ, ਉਹਦੇ ਵਿੱਚ ਸਾਡੀ ਭਲਾਈ ਛੁਪੀ ਹੋਈ ਆ, ਉਹਦੇ ਵਿੱਚ ਸਾਡੀ ਬਰਕਤ ਛੁਪੀ ਹੋਈ ਆ। ਹਰ ਹਾਲ ਦੇ ਵਿੱਚ ਅਸੀਂ ਬਰਕਤ ਪਾਵਾਂਗੇ, ਹਰ ਹਾਲ ਦੇ ਵਿੱਚ ਅਸੀਂ ਚੰਗਿਆਈ ਪਾਵਾਂਗੇ, ਤੁਸੀਂ ਦੇਖ ਲਿਓ।
ਕਿਉਂਕਿ ਰੋਮੀਆਂ ਦੀ ਕਿਤਾਬ ਵਿੱਚ ਲਿਖਿਆ ਹੋਇਆ ਆ, ਸਾਰੀਆਂ ਚੀਜ਼ਾਂ ਮਿਲ ਕੇ ਉਹਨਾਂ ਦੇ ਲਈ ਭਲਾਈ ਪੈਦਾ ਕਰਦੀਆਂ ਜਿਹੜੇ ਪਰਮੇਸ਼ਵਰ ਨਾਲ ਪ੍ਰੇਮ ਰੱਖਦੇ ਆ, ਜਿਹੜੇ ਪਰਮੇਸ਼ਵਰ ਦੀ ਵਚਨ ਦੀ ਆਗਿਆਕਾਰੀ ਕਰਦੇ ਆ। ਸੋ ਸਾਡੇ ਲਈ ਕੋਈ ਵੀ ਇਹੋ ਜਿਹੀ ਚੀਜ਼ ਨਹੀਂ ਆ ਜਿਹੜੀ ਨੁਕਸਾਨ ਕਰੇ, ਸਭ ਭਲਾਈ ਹੀ ਲੈ ਕੇ ਆਉਣਗੇ। ਇਸ ਲਈ ਕਾਹਲੇ ਨਹੀਂ ਪੈਣਾ, ਪ੍ਰੀ ਮੈਚੁਰ ਨਹੀਂ ਹੋਣਾ ਚਾਹੀਦਾ ਸਾਡੀ ਜ਼ਿੰਦਗੀ 'ਚ ਕੁਛ ਵੀ, ਮੈਚੁਰਿਟੀ ਹੋਣੀ ਚਾਹੀਦੀ ਹੈ।